ਆਪਣੇ ਹੱਥਾਂ ਦੇ ਨਾਲ ਪਾਲੇ ਹੋਏ ਜਿਸ ਭਤੀਜੇ ਨੂੰ ਕੋੜੀ ਚੜਦੇ ਹੋਏ ਸੇਹਰਾ ਬਣ ਕੇ ਦੇਖਦੇ ਹੋਏ ਚਾਚੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਉਸ ਦੀਆਂ ਸਾਰੀਆਂ ਖੁਸ਼ੀਆਂ ਅਤੇ ਜ਼ਿੰਦਗੀ ਉਸ ਇੱਕ ਪਲ ਦੇ ਵਿੱਚ ਖਤਮ ਹੋ ਗਈ ਜਦੋਂ ਡੀਜੇ ਤੇ ਨੱਚਦੇ-ਨੱਚਦੇ ਵਿਆਹ ਵਾਲੇ ਇਸ ਘਰ ਦੇ ਵਿੱਚ ਝਗੜਾ ਸ਼ੁਰੂ ਹੋਇਆ ਅਤੇ ਉਸ ਤੋਂ ਬਾਅਦ ਚਾਚੇ ਦੀ ਜਾਨ ਲੈ ਲਈ ਗਈ ਇਸ ਮੌਕੇ ਤੇ ਮੁੰਡੇ ਦੀ ਦਾਦੀ ਦੇ ਵੱਲੋਂ ਦੱਸਿਆ ਗਿਆ ਕਿ ਮੇਰੇ ਪੋਤਰੇ ਦਾ ਵਿਆਹ ਰੱਖਿਆ ਹੋਇਆ ਸੀ ਤੇ ਇਸੇ ਦੌਰਾਨ ਉਸ ਦਾ ਪੁੱਤ ਬੇहद ਹੀ ਜ਼ਿਆਦਾ ਖੁਸ਼ ਸੀ ਪਰ ਨਹੀਂ ਪਤਾ ਸੀ ਕਿ ਇਹ ਖੁਸ਼ੀਆਂ ਆਖਰੀ ਨੇ ਅਤੇ ਉਸ ਘਰ ਦਾ ਉਜਾੜਾ ਕਰ ਦੇਣਗੀਆਂ ਇਹ ਖਬਰ ਪੱਟੀ ਦੇ ਅਧੀਨ ਪੈਂਦੇ ਪਿੰਡ ਦੁਬਲੀ ਤੋਂ ਸਾਹਮਣੇ ਆਏ ਜਿੱਥੇ ਡੀਜੇ ਤੇ ਨੱਚਦੇ ਸਮੇਂ ਹੀ ਇਹ ਝਗੜਾ ਹੋਇਆ ਤੇ ਉਸ ਤੋਂ ਬਾਅਦ ਸਾਰੀਆਂ ਖੁਸ਼ੀਆਂ ਕੰਮ ਦੇ ਵਿੱਚ ਬਦਲ ਗਈਆਂ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਵਿਅਕਤੀ ਸਤਨਾਮ ਸਿੰਘ ਪੁੱਤਰ ਕਾਲਾ ਸਿੰਘ ਦੀ ਮਾਤਾ ਜਗੀਰ ਕੌਰ ਨੇ ਕਿਹਾ ਕਿ ਉਸਦੇ ਪੋਤਰੇ ਅਰਸ਼ਦੀਪ ਸਿੰਘ ਦਾ ਵਿਆਹ ਰੱਖਿਆ ਹੋਇਆ ਸੀ ਅਤੇ ਜਦੋਂ ਸਾਰੇ ਨੱਚ ਟੱਪ ਰਹੇ ਸਨ ਤਾਂ ਉਸੇ ਸਮੇਂ ਹੀ ਗਵਾਂਡੀਆਂ ਦੇ ਵੱਲੋਂ ਗਾਣੇ ਨੂੰ ਲੈ ਕੇ ਟਕਰਾਅ ਸ਼ੁਰੂ ਹੁੰਦੀ ਹੈ ਇੱਟਾ ਰੋੜੇ ਚੱਲਦੇ ਨੇ ਅਤੇ ਇਸ ਦੇ ਵਿਚਾਲੇ ਹੀ ਉਸਦੇ ਪੁੱਤ ਦੀ ਜਾਨ ਲੈ ਲੇਗੀ ਪੀੜਤ ਪਰਿਵਾਰ ਨੇ ਤਰੰਤਾਰਤੇ ਐਸਐਸਪੀ ਤੋਂ ਮੰਗ ਕੀਤੀ ਕਿ ਉਹਨਾਂ ਦੇ ਪੁੱਤ ਨੂੰ ਇਸ ਮਾਮਲੇ ਦੇ ਵਿੱਚ ਇਨਸਾਫ ਦਿੱਤਾ ਜਾਵੇ ਦੱਸਦੀ ਹੈ ਕਿ ਦੋਵਾਂ ਟੀਨਾ ਦਾ ਡੀਜੇ ਤੇ ਨੱਚਦੇ ਸਮੇਂ ਗਾਣਾ ਬਦਲਣ ਨੂੰ ਲੈ ਕੇ ਇਹ ਝਗੜਾ ਸ਼ੁਰੂ ਹੋਇਆ ਸੀ ਇਹ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਇਸ ਦੇ ਵਿੱਚ ਚੋਨਾਨੀ ਉਸੇ ਵਿਅਕਤੀ ਦੀ ਜਾਨ ਲੈ ਲਈ ਜਿਸ ਦੇ ਘਰ ਦੇ ਵਿੱਚ ਇਹ ਵਿਆਹ ਰੱਖਿਆ ਹੋਇਆ ਸੀ ਲਾੜੇ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ ਅਤੇ ਘਰ ਦੇ ਵਿੱਚ ਇਸ ਸਮੇਂ ਸੋਗ ਦੀ ਲਗ ਜਿਹਨਾਂ ਡਾਡਾ ਡਿੱਗ ਗੁਰ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਕੀ ਲੱਗਦਾ ਹੈ ਤੁਹਾਨੂੰ ਮੇਰਾ ਪੁੱਤਰ ਤੇ ਕੀ ਗੱਲ ਹੋਈ ਯਾਰ ਆ ਕੋਈ ਗੱਲ ਨਹੀਂ ਹੋਈ ਮੇਰਾ ਪੁੱਤ ਲੱਗੀ ਲੋਕ ਵਿਆਹ ਪੁੱਤ ਦਾ ਵਿਆਹ ਪੁੱਤ ਦਾ ਪੁੱਤ ਨੂੰ ਵਿਆਹਣ ਗਿਆ ਵਾ ਮੈਨੂੰ ਆਂਦਾ ਮਾਤਾ ਪਾ ਲੱਗੀ ਲੋਕ ਤੋਰ ਗਏ ਮੈਂ ਕਿਹਾ ਚਲੋ ਠੀਕ ਹੈ ਪੁੱਤ ਅਸੀਂ ਲਾਗ ਪੱਤਾ ਦੇ ਕੇ ਅਸੀਂ ਤੋਰ ਦਿੱਤੇ ਸਾਰੇ ਮੇਰਾ ਪੁੱਤ ਘਰੋਂ ਆਇਆ ਵਾ ਮੇਰੇ 8 ਵਜੇ ਆ ਮੈਂ ਉੱਥੇ ਡਿੱਗ ਪਈ ਆ ਮੈਂ ਵੱਡੀ ਨੋਨ ਵਾਜਾ ਮਾਰੀ ਗਈ ਨੀ ਪਲਵਿੰਦਰ ਮੈਨੂੰ ਬਚਾ ਲਾ ਜਿਸ ਤਰ੍ਹਾਂ ਬਚਦੀ ਆ ਇਹਨੇ ਮੈਨੂੰ ਧੂਕੇ ਅੰਦਰ ਲੈ ਗਈ ਆ ਉਹ ਤੇ ਮੇਰਾ ਕਿਤੇ ਬਾਰ ਕਾਬੂ ਕਰ ਲਿਆ ਵਾ ਕੀ ਨਾਂ ਹੈ ਇਹ ਦਾ ਮੁੰਡੇ ਦਾ ਸਤਨਾ ਸਿੰਘ ਕਿਸਾਨ ਆਉਂਦੀ ਕਾਲਾ ਸਿੰਘ ਪਿੰਡ ਗੜਾ ਦੁਬਲੀ ਕਿੰਨੀ ਕੁ ਉਮਰ ਹੈ ਦੀ ਕਿੰਨੀ ਕਿ ਉਹ ਵੇ ਕੀ ਵੇ ਵੀਰ ਦੀ 33 34 ਤੇ ਵਿਆਹ ਹੈ ਕਿ ਬੱਚੇ ਆ ਨिके ਨिके ਆ ਕਰਦੀ ਕਿੰਨੇ ਬੱਚੇ ਕਿੰਨੇ ਆ ਦੋ ਕਾਕੇ ਜਿੰਨਾ ਮੰਗੋਗੇ ਹੁਣ ਅਸੀਂ ਉਹਨਾਂ ਨੂੰ ਪੇਸ਼ ਕਰਾਵਾਂਗੇ ਨਹੀਂ ਮੰਗੀ ਕਰੋਗੇ ਹੁਣ ਹਾਂ ਸਾਹਿਬ ਚਾਹੀਦਾ ਚਾਹੀਦਾ ਭਾਜੀ ਆ ਮੈਨੂੰ ਨਹੀਂ ਆਉਂਦਾ ਵੀਰਾ ਨਾ ਹੀ ਬੰਡਾ ਕਿੰਦਰ ਘਰ ਇਹ ਘਰਲੇ ਤੋਂ ਨਾ ਕੀ ਆ ਸਤਨਾਮ ਸਿੰਘ ਕੀ ਗੱਲ ਹੋਈ ਰਾਤ ਆਉਂਦੇ ਗੇਟ ਰੋੜਾ ਨਾਲ ਮੋਦ ਹੋ ਗਈ ਉਹ ਲੜਾਈ ਹੋ ਗਈ ਮੁੰਡੇ ਦੇ ਨਾਨਕਿਆਂ ਨੇ ਸਾਰਾ ਕੁਝ ਕੀਤਾ ਜੋ ਕੀਤਾ ਉਹਨਾਂ ਨੇ ਕੀਤਾ ਉਹਨਾਂ ਨੇ ਮੇਰਾ ਬੰਦਾ ਮਾਰਤਾ ਮੈਨੂੰ ਸਾਫ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੈਨੂੰ ਉਹਨਾਂ ਦੀ ਜੇਲ੍ਹ ਪੱਕੀ ਚਾਹੀਦੀ ਕਿ ਜੇਲ੍ਹ 'ਚ ਪੱਕੇ ਜੜੇ ਰਹਿਣ ਜਿਹੜੇ ਨਿਕਲਣਾ ਨਾ ਹੁਣ ਬੰਦੇ ਕੌਣ ਸੀ ਜਿਹੜੇ ਬੰਦੇ ਨਾਨਕਿਆਂ ਤੋਂ ਹੀਗੇ ਕੋਈ ਪਛਾਣ ਦਿੱਤੀ ਜਾਂਦੇ ਨਹੀਂ ਇੰਨੇ ਆ ਜਾਣਿਆਂ ਨੂੰ ਕਿਸੇ ਨੂੰ ਵੀ ਮੈਂ ਤੇ ਕੀ ਮੰਗ ਕਰੋਗੇ ਹੁਣ ਮੈਨੂੰ ਮੈਨੂੰ ਇਨਸਾਫ ਚਾਹੀਦਾ ਹੋਰ ਨਹੀਂ ਕੁਛ ਚਾਹੀਦਾ ਤੇ ਰਾਤ ਉਸਲੇ ਡੈਥ ਹੋ ਗਈ ਇਹਨਾਂ ਦੀ ਹਾਂ ਡਿੱਗ ਜਾਂ ਸਾਰੀ ਜਦੋਂ 8 ਵਜੇ ਉਹਨਾਂ ਦੇ ਦਰਦ ਹੋ ਗਈ ਨਾਲ ਹੀ ਕਿਹੜੀ ਜਗ੍ਹਾ ਦੇ 8 ਵਜੇ ਉਹਦੇ ਆ ਚੀਜ਼ ਤੇ ਸਿਰ ਤੇ ਵਜਦੀ ਆ ਨਾਲ ਹੀ ਨਲਾਂ 'ਚ ਵਜਦੀ ਉਹਦੇ ਇਹ ਦੋਏ ਵਾਵਾ ਜਾਣੇ ਕੋਠੇ ਤੇ ਚੜ੍ਹਿਆ ਅਸੀਂ ਦੋਵੇਂ ਖਲੋਤੇ ਹਾਂ ਬਸ ਉਰ ਕੋਈ ਨਹੀਂ ਆ ਗਲੀ ਦੇ ਵਿੱਚ ਫੋਨ ਕੀ ਮੰਗ ਕਰੋਗੇ ਇਹ ਹੋ ਇਨਸਾਫ ਹੀ ਚਾਹੀਦਾ ਮੈਨੂੰ ਬਸ ਕਿਈ ਨਾ ਕਿ ਟਾੜਾਈ ਮੇਰਾ ਨਾਮ ਪਲਵਿੰਦਰ ਕੌਰ ਤੇ ਕੀ ਗੱਲ ਹੋਈ ਰਾਤ ਤੁਹਾਡੇ ਮੁੰਡੇ ਦਾ ਵਿਆਹ ਹੀ ਜਾਂਦਾ ਹੈ ਨਾ ਹਾਂਜੀ ਭਾਜੀ ਮੇਰੇ ਮੁੰਡੇ ਦਾ ਵਿਆਹ ਹੀ ਤੇ ਮੈਨੂੰ ਤੇ ਮੈਂ ਤੇ ਪਰਵਾਹ ਰੋਟੀ ਪਾਣੀ ਪੜਾਉਣ ਡਈ ਹਾਂ ਹੂੰ ਤੇ ਮੈਨੂੰ ਨਹੀਂ ਪਤਾ ਕਿਹੜੀ ਗੱਲੋਂ ਲੜੇ ਲੜੇ ਆ ਤੇ ਇਹਨਾਂ ਦੀ ਜਮਾਰਾ ਉਧਰ ਉਧਰੀ ਡਾਂਗੋ ਡਾਂਗ ਹੋਏ ਰੋੜੇ ਰੱਪੇ ਹੋਏ ਆ ਉਹਨਾਂ ਨੇ ਮੁੰਡੇ ਸਾਧਲੇ ਗੁੰਡੇ ਸਾਧਲੇ ਆ ਕਿੰਨੇ ਨੇ ਸੱਦੇ ਆ ਗੁੰਡੇ ਸਾਡੇ ਗਵੰਡੀਆਂ ਨੇ ਸੱਦੇ ਆ ਕੀ ਨਾਂ ਉਹਨਾਂ ਦਾ ਉਹਨਾਂ ਦਾ ਨਾਂ ਐ ਸਖਵਿੰਦਰ ਸਿੰਘ ਹਾਂਜੀ ਉਹਨਾਂ ਗੁੰਡੇ ਸੱਦ ਕੇ ਤੇ ਮੇਰੇ ਮੇਰੇ ਘਰ ਨੂੰ ਪੈ ਗਏ ਨਾਲੇ ਮੋਟਰਸਾਈਕਲ ਭੰਨਿਆ ਨਾਲੇ ਅੱਗ ਲਾਉਣ ਲੱਗੇ ਤੇ ਮੇਰੇ ਭਰਾਵਾਂ ਪਤੀਆਂ ਨੇ ਉਹ ਸੱਟਾਂ ਲਾ ਦਿੱਤਾ ਇਹਨਾਂ ਨੇ ਇੱਕ ਕਨੇ ਦੀ ਗੱਲ ਦੇ ਇੱਥੇ ਵੀ ਹੋਈ ਆ ਇੱਕ ਮੇਰੇ ਦਿਓਰ ਵਿਚਾਰਾ ਉਹਦੇ ਦੱਤੇ ਦੀ ਇੱਥੇ ਕਰਤੀ ਇਹਨਾਂ ਨੇ ਪਤਾ ਵੀ ਰੋੜਾ ਉਹਨੇ ਕਿੰਨੇ ਮਾਰਿਆ ਤੇ ਕਿੰਨੇ ਨਹੀਂ ਮਾਰਿਆ ਕਿੰਨੇ ਉਹ ਜਾਣੇ ਸੀ ਨਾਲੇ ਰੋੜੇ ਚਲਾਏ ਜਿਹ ਰੋੜੇ ਜੜਬਾਹਤ ਬੰਦਾ ਬੁੱਢੀ ਹਾਂ ਬਹੁਤ ਬੰਦਾ ਆ ਇਹਨਾਂ ਦਾ ਫਿਰ ਕਰ ਸੇਹ ਤੇ ਲੱਗੀ ਛਟ ਹਾਂ ਇਹਨਾਂ ਦੇ ਸਖੇਤੇ ਲੱਗੀ ਛਟ ਕੋਈ ਹੋਰ ਵੀ ਦਾਖਲਾ ਕੋਈ ਦਾਖਲ ਤੇ ਨਹੀਂ ਕੋਈ ਅੱਜ ਕਰਾਇਆ ਤੇ ਉਹ ਵਿਚਾਰੇ ਅੱਜ ਭੱਜੀ ਫਿਰਦੇ ਆਪ ਦਾ ਜਿੰਨਾ ਜਿੰਨਾ ਤੁਸੀਂ ਦੋਸ਼ ਲਾਉਂਦੇ ਉਹ ਕਹਿੰਦੇ ਕਿ ਸਾਡੀ ਕੁੜੀ ਜਿਹੜੀ ਉਹ ਵੀ ਦਾਖਲਾ ਆ ਮਨਸਾਰਾ ਉਹ ਹੋਸ਼ ਨਹੀਂ ਕਰਨੀ ਕੀ ਸੱਚ ਆ કે ਝੂਠਾ ਉਹ ਮੈਂ ਨਹੀਂ ਮੇਰੇ ਪੁੱਛਿਆ ਜਾ ਕੇ ਵੀ ਤੁਹਾਡੀ ਕੁੜੀ ਹੱਸ ਬਤਾਰਿਆ ਕਿ ਤਰ੍ਹਾਂ ਨਾ ਮੈਂ ਗਈ ਆ ਘਰੇ ਮੈਂ ਤੇ ਇਸ ਤਰ੍ਹਾਂ ਰੋਂਦੀ ਖਪਣ ਰਹੀ ਰਾਤ ਦੀ ਕੁਝ ਵਿਅਕਤੀਆਂ ਦਾ ਇਹ ਕਹਿਣਾ ਵਾ ਕਿ ਜਿਹੜੇ ਵਿਆਹ ਵਾਲੇ ਲੜਕੇ ਦੇ ਮਾਮੇ ਸੀਗੇ ਉਹਨਾਂ ਦੀ ਨਾਲ ਲੜਾਈ ਹੋਈ ਹੈ ਹਾਂ ਉਹਨਾਂ ਨਾਲ ਲੜਾਈ ਹੋਈ ਹੈ ਕਿਹੜੀ ਗੱਲ ਤੋ ਤੁਹਾਡੇ ਨਾਲ ਮਤਲਬ ਕਿ ਡੈਥ ਕਿਸੇ ਹੋਰ ਦੀ ਹੋਈ ਆ ਲੜਾਈ ਤੁਹਾਡੇ ਬ੍ਰਦਰ ਦੇ ਨਾਲ ਮੇਰੇ ਦਿਓਰ ਦੀ ਡੈਥ ਹੋਈ ਆ ਸਕਾ ਮੇਰਾ ਦਿਓਰ ਹਾਂਜੀ ਤੁਹਾਡੇ ਭਰਾਵਾਂ ਦਾ ਕੀ ਰੋਲ ਹੈਗਾ ਸੀਗਾ ਵਿੱਚ ਉਹਨਾਂ ਦਾ ਰੋਲ ਕੋਈ ਨਹੀਂ ਭੰਗੜਾ ਪਾਉਂਦਾ ਵੀਰ ਕੀ ਮੰਗ ਕਰੋਗੇ ਉਹਨੋਂ ਮੰਗੀ ਪੈਨੇ ਦਾ ਰਾਜੀਨਾਮਾ ਹੋ ਜੇ ਤੇ ਮੰਗ ਕੀ ਉਹਨਾਂ ਨੇ ਦੇ ਮੰਗ ਕੇ ਗਰੀਬੀ ਦਾ ਵਾਗ ਰਾਜੀਨਾ ਨਾ ਕੀ ਮਾਤਾ ਡਾ ਗੁਰਮੀਤ ਕੌਰ ਪਿੰਡ ਕੜਾ ਦੁਬਲੀ ਕੀ ਗੱਲ ਹੋਈ ਇਹ ਰਾਤ ਜਿਹੜਾ ਤੁਹਾਡੇ ਤੇ ਦੋਸ਼ ਲਾਏ ਗਏ ਆ ਕਿ ਇਸ ਤਰ੍ਹਾਂ ਸਾਡੇ ਨੂੰ ਕੁੱਟ ਮਾਰ ਕੀਤੀ ਹੈ ਇਹਨਾਂ ਨੇ ਇਨਾ ਭਾਈ ਦੀ ਜਾਂ ਤੂੰ ਇੱਥੇ ਰਹੇ ਸਾਡੇ ਬੰਦਿਆਂ ਨੂੰ ਧੱਕੇ ਮਰ ਮਰ ਸੁੱਟਤਾ ਤੇ ਆਂਦੇ ਪੀ ਆਪ ਜੀ ਜਿਹਾ ਲਾਉਣੇ ਆਂ ਤੇ ਆਹੀ ਆਪ ਦੇ ਬੰਦਿਆਂ ਨੂੰ ਘਰੇ ਲਿਓਣੇ ਆਂ ਪਹਿਲਾਂ ਇਹਨਾਂ ਨੇ ਅਗਰਾਂ ਚਵਾੜਾ ਕੱਢ ਲਿਆ ਅੱਗ ਲਾ ਕੇ ਸਾਡੇ ਲੀੜੂੜੇ ਸਾੜਤੇ ਇਹਨਾਂ ਨੇ ਮੜ ਕੇ ਸਾਡੇ ਬੰਦਿਆਂ ਨੂੰ ਇਹਨਾਂ ਨੇ ਫੜ ਲਿਆ ਅੱਛਾ ਮੈਨੂੰ ਇਹਨਾਂ ਨੇ ਗੱਲੀ ਚ ਛੁੱਟ ਲਿਆ ਮੇਰੇ ਡਾਂਗਾ ਮਾਰੀ ਗਏ ਅੱਛਾ ਕਿੰਨੇ ਜਾਣੇ ਇਹ ਟੜੇ ਕਰੇ ਸਾਡੇ ਸਾਰੇ ਤਿੰਨੇ ਜਾਣੀ ਅੱਛਾ ਕੌਣ ਕੌਣ ਇਹ ਸਾਡੇ ਇੱਕ ਉਹ ਦਿਓਰ ਸੀ ਇੱਕ ਉਹਦਾ ਮੁੰਡਾ ਹੀ ਤੇ ਇੱਕ ਮੇਰਾ ਮੁੰਡਾ ਪਸਾ ਕੋਈ ਨਹੀਂ ਜਿਹਨੂੰ ਛੱਟ ਲੱਗੀ ਉਹਨਾਂ ਦਾ ਕਹਿਣਾ ਹੈ ਕਿ ਜਾ ਘਰੇ ਸੱਦਗੇ ਇਹਨਾਂ ਨੇ ਹੋਰ ਵੀ ਅਣਪਛਾਤੇ ਗਏ ਵਿਅਕਤੀ ਸੱਦਗੇ ਦੇਖ ਕਰੇ ਉਹਨਾਂ ਦੇ ਘਰ ਭੰਗੜਾ ਪੰਡਾ ਡੇ ਕਰੇ ਘੜੀ ਦੀ ਜੱਗਾਈ ਭਾਜੀ ਤੁਹਾਡੇ ਵੀ ਕੋਈ ਉੱਤੇ ਸੱਟਾਂ ਹਟਾਂ ਲੱਗੀਆਂ ਅਰੇ ਹਾਂਜੀ ਸਾਡੇ ਦਾਖਲ ਸਾਡੀ ਕੁੜੀ ਗੋਮਾ ਉਹਨੂੰ ਅੰਮ੍ਰਿਤਸਰ ਲੈ ਗਏ ਕਿੰਨੇ ਜਣੇ ਤੁਹਾਡੇ ਕਿੰਨੇ ਜਣੇ ਦਾਖਲ ਤਿੰਨ ਚਾਰ ਜਣੇ ਦਾਖਲ ਤਿੰਨ ਜਣੇ ਠੀਕ ਹੈ ਹਾਂਜੀ ਤੇ ਉਹ ਕੀ ਫਤੇ ਜੀ ਕੀ ਨਾ ਭਾਈ ਆਪਣਾ ਰਾਮ ਸਿੰਘ ਜੀ ਕੀ ਗੱਲ ਹੋਈ ਯਾਰ ਇੱਕ ਜਣੇ ਦੀ ਮੌਤ ਹੋ ਗਈ ਜੀ ਇਤਰਾ ਹੋਈ ਆ ਵੀ ਵਿਆਹ ਕੇ ਅਸੀਂ ਲੜਕੀ ਨੂੰ ਲੈ ਕੇ ਆਏ ਘਰੇ ਮੁੰਡੇ ਨੂੰ ਵਿਆਹ ਕਰਕੇ ਗਈ ਰਾਤ ਡੀਜੇ ਲੱਗਾ ਏ ਤੇ ਗਾਣੇ ਤੋਂ ਲੜਾਈ ਪਈ ਆ ਜੀ ਸੁਖਵਿੰਦਰ ਸਿੰਘ ਨੇ ਇਹ ਗੱਲ ਕਹੀ ਆ ਵੀ ਹੁਣ ਆਪਾਂ ਬਥੇਰਾ ਭੰਗੜਾ ਪਾ ਲੈ ਤੇ ਕੁੜੀਆਂ ਨੂੰ 2 ਮਿੰਟ ਟਾਈਮ ਦੇ ਦਈਏ ਇੱਥੋਂ ਲੜਾਈ ਵਧ ਗਈ ਆ ਜੀ ਗੱਲ ਕੌਣ ਦੱਸੇ ਮੁੰਡੇ ਦੇ ਨਾਨਕੇ ਪਏ ਆ ਜੀ ਗੱਲ ਕਿੱਥੋਂ ਦੇ ਹੀ ਰਹਿਣਾ ਇਹ ਜਿਹੜਾ ਜਸਪਾਲ ਮਸੀਹ ਆ ਉਹ ਸਭਰਾਵਾਂ ਹੀ ਰਹਿੰਦਾ ਵਾ ਤੇ ਜਿਹੜੇ ਉਹਦੇ ਭਤੀਜੇ ਉਹ ਖਾਲੜੇ ਰਹਿੰਦੇ ਆ ਸਾਡਾ ਇਹ ਇੱਕ ਘਰ ਬਰਬਾਦ ਕਰ ਦਿੱਤਾ ਜੇ ਅਸੀਂ ਇਸ ਵਾਸਤੇ ਬਿਆਨ ਦੇਣਾ ਚਾਹੁੰਦੇ ਆ ਕਿ ਅਗਲੇ ਕਿਸੇ ਹੋਰ ਦਾ ਘਰ ਬਰਬਾਦ ਨਾ ਕਰ ਦਿੰਦੇ ਹੋ ਕਿੰਨੇ ਜਣੇ ਸੀ ਟੋਟਲ ਇਹ ਜੀ ਕਰੀਬਨ 10000 ਜਣੇ ਸੀ ਅਸੀਂ ਇਕੱਲੇ ਇਹ ਨਹੀਂ ਡੈਥ ਹੋਈ ਹੈ ਕਿ ਕੋਈ ਫਟਪਟ ਨਹੀਂ ਸੁਤਨਾਮ ਸਿੰਘ ਦੀ ਪੁੱਤਰ ਕਾਲਾ ਸਿੰਘ ਦੀ ਡੈਥ ਹੋਈ ਹੈ ਜੀ ਤੇ ਛੱਟਪੜ ਵੀ ਲੱਗੀ ਕਿਸੇ ਦੇ ਸੱਟ ਸਿਰਚ ਲੱਗੀ ਆ ਨਲਾਂ ਚ ਸੱਟਾਂ ਲੱਗੀਆਂ ਇਹਦੇ ਨਹੀਂ ਨਹੀਂ ਹੋਰ ਵੀ ਹੋਰ ਕਿਸੇ ਦੇ ਹੋਰ ਸੁਖਵਿੰਦਰ ਸਿੰਘ ਦੇ ਸਾਰੇ ਪਰਿਵਾਰ ਤੇ ਲੱਗੀਆਂ ਸੱਟਾਂ ਉਹਦੀ ਕੁੜੀ ਜਿਹੜੀ ਅੰਮ੍ਰਿਤਸਰ ਦਾਖਲ ਹੈ ਜੀ ਬਹੁਤ ਸੀਰੀਅਸ ਹੈ ਤੇ ਕੋਈ ਪੁਲਿਸ ਨੂੰ ਤਲਾਸ਼ ਦਿੱਤੀ ਸੀ ਪੁਲਿਸ ਨੂੰ ਰਾਤ ਦੀ ਤਲਾਹ ਦਿੱਤੀ ਹੈ ਜਿਹੜੀ ਡੱਟ ਬਾਡੀ ਹੈ ਜਿਹੜੀ ਉਹ ਰਾਤ ਦੇ ਹੀ ਜਮਾ ਕਰਵਾ ਕੇ ਆਏ ਆ ਸਰਕਾਰੀ ਹਸਪਤਾਲ ਠੰਡਦਾਰ ਦੇ ਨਾਲ ਲੈ ਕੇ ਅੱਛਾ ਕੀ ਮੰਗ ਕਰੋਗੇ ਹੁਣ ਮੰਗ ਜੇ ਸਾਡਾ ਇਨਸਾਫ ਹੋਣਾ ਚਾਹੀਦਾ ਸਾਡੇ ਬੱਚੇ ਦਾ ਜੀ ਇਹ ਕੱਲੁੱ ਸੀ ਲੜਕਾ ਅਰਸ਼ਦੀਪ ਜੀ ਉਹਦਾ ਵਿਆਹ ਸੀਗਾ ਉੱਥੋਂ ਵਿਆਹ ਤੋਂ ਆ ਕੇ ਇੱਥੇ ਘਰੇ ਡੀਜੇ ਲੱਗਾ ਸੀ ਇੱਥੇ ਡੀਜੇ ਦੇ ਲੱਗੇ ਦੌਰਾਨ ਗਾਣਿਆਂ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਅਪਸੀ ਝਗੜਾ ਹੋਇਆ ਮੁੰਡੇ ਦੇ ਮਾਮੇ ਦੇ ਲੜਕੇ ਸੀਗੇ ਖਾਲੜੇ ਤੋਂ ਤੇ ਨਾਲ ਇਹਨਾਂ ਦਾ ਗਵਾਂਡੀ ਸੀਗਾ ਇਹਨਾਂ ਵਿਚ ਝਗੜਾ ਆਪ ਉਸ ਦੀ ਈਟਾ ਰੋੜੇ ਚੱਲੇ ਇਹਨਾਂ ਕਿੰਨਾ ਕਿੰਨਾਂ ਦੇ ਨਾਮ ਆ ਰਹੇ ਨਹੀਂ ਪਰਵਾਹ ਇਹਨਾਂ ਦੇ ਗੋਂਡੀ ਜੀ ਆਪਣਾ ਇੱਕ ਸੁਖਵਿੰਦਰ ਸਿੰਘ ਤੇ ਇੱਕ ਹੀਰਾ ਸਿੰਘ ਇਹਨਾਂ ਦਾ ਨਾਮ ਲੈ ਰਿਆ ਤੇ ਦੋਹਾਂ ਪਾਰਟੀਆਂ ਦੇ ਬੰਦੇ داخل ਨੇ ਮੌਕੇ ਤੇ ਆਏ ਆ ਜਾਂਚ ਕਰ ਰਹੇ ਆ ਜੀ ਤੇ ਇਸੇ ਲੜਾਈ ਝਗੜੇ ਦੌਰਾਨ ਇੱਕ ਇਹਨਾਂ ਦਾ ਮੁੰਡੇ ਦਾ ਲੜਕੇ ਦਾ ਚਾਚਾ ਜੀ ਸਤਰਾਮ ਸਿੰਘ ਸੰਨੂ ਕਾਲਾ ਸਿੰਘ ਉਹ ਛੜਾ ਰਿਆ ਸੀ ਇਸੇ ਦੌਰਾਨ ਉਹਦੇ ਸਿਰ ਚਿੱਟ ਲੱਗੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਉਹਨੂੰ ਤਰਵੀਰ ਕੀਤੀ ਗਈ ਜਟੇ ਹਾਂਜੀ ਅਸੀਂ ਆਏ ਹਾਂ ਜੀ ਇੱਥੇ ਬਿਆਨ ਲਿਖਦੇ ਹਾਂ ਜਿਵੇਂ ਜਿਹੋ ਦੀ ਹੋਏਗਾ ਬਿਆਨ ਲਿਖੋਣਗੇ ਤਪੀਸ਼ ਦਰਾਂ ਜੋ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਊ